ਲੈ ਮਿੱਤਰੋ, ਖਾ ਰਹੇ ਆ ਮੁਰਗੇ ਅੱਜ ਬਰਸੀਨ। ਤੇ 27 ਜਿਹੜੀ ਜਨਵਰੀ ਅੱਜ, ਤੇ ਮੌਸਮ ਵਧੀਆ, ਅੱਜ ਧੁੱਪ ਨਿਕਲੀ ਹੋਈ ਆ, ਸੂਰਜ। ਤੇ ਇੱਧਰ ਆਪਣੀ ਰੇਂਜਰ ਤੇ ਹੁਣ ਚੱਲਾਂਗੇ ਖੇਤ ਮਾ। ਤੇ ਬਾਕੀ ਸੂਰਜ ਦੇਖ ਲਓ। ਆਹ ਦੇਖੋ ਬਈ, ਸੂਰਾਂ ਨੇ ਕੀ ਹਾਲ ਕੀਤਾ ਹੋਇਆ। ਓਹੋ, ਬੱਲੇ ਬੱਲੇ ਬੱਲੇ, ਵੱਟ ਵੀ ਸਾਰੀ ਪਾੜੀ ਪਈ ਆ। ਤੇ ਇੱਧਰ ਦੇਖ ਲਓ ਬਈ, ਬਾਕੀ ਅੱਧੀ ਬਾਂਦਰਾਂ ਨੇ ਖਾ ਰੱਖੀ ਆ, ਅੱਧੀ ਸੂਰ ਉਜਾੜਾ ਕਰ ਦਿੰਦੇ ਆ ਇੱਥੇ। ਆ ਦੇ ਵੱਟ ਦਾ ਕੀ ਹਾਲ ਕੀਤਾ ਹੋਇਆ। ਤੇ ਬਾਕੀ ਪਾਣੀ ਤਾਂ ਵੀਰੋ ਸੁੱਕ ਗਿਆ ਤੇ ਪੀਲੀ ਕਣਕ ਪੈ ਗਈ ਇੱਧਰ ਦੇਖੋ। ਤੇ ਮੀਂਹ ਫੇਰ ਜਿਹੜਾ 5 ਫਰਵਰੀ ਨੂੰ ਦੱਸ ਰੱਖਿਆ। ਤੇ ਆਹ ਦੇਖੋ ਬਈ, ਵੱਟ ਤਾਂ ਤੁਰਨ ਜੋਗੀ ਨਹੀਂ ਛੱਡੀ ਸੂਰਾਂ ਨੇ। ਆਹ ਦੇਖੋ ਕਿੱਡੇ ਕਿੱਡੇ ਡੋਕੇ ਭਰਤੇ ਤੇ ਸਾਰੀ ਖਾ ਗਏ ਸਿਰੇ ਤੱਕ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 27 ਜਨਵਰੀ ਤੇ ਮੌਸਮ, ਸ਼ਾਮ ਕੇ ਵੱਜ ਗਏ 5। ਤੇ ਚੈੱਕ ਕਰੋ ਅੱਜ ਦਾ ਮੌਸਮ, ਕਿੰਨਾ ਵਧੀਆ ਵਿਊ ਬਣਿਆ ਹੋਇਆ। ਤੇ ਆਪਣੇ ਨਾਲ ਨਾਲ ਛੋਟੇ ਛੋਟੇ ਕਤੂਰੇ ਆ, ਦੇਖੋ, ਦੇਖੋ ਕਿੰਨੇ ਆ ਕਾਲੇ ਚਿੱਟੇ। ਤੇ ਆ ਦੇਖੋ, ਮੋਟਰ ਤੇ ਪਹੁੰਚੇ ਆ ਆਪਾਂ ਠੇਕੇ ਵਾਲੇ ਖੇਤਾਂ 'ਚ ਆ, ਉਹ ਆਪਣੀ ਮਤਲਬ ਬਰਸੀਨ ਆ। ਤੇ ਵਿਊ ਚੈੱਕ ਕਰੋ ਅੱਜ ਦਾ। ਤੇ ਕਾਫੀ ਦਿਨ ਹੋ ਗਏ ਆਪਾਂ ਵਲੌਗ ਨਹੀਂ ਪਾਇਆ ਸੀ ਵੀਰੋ, ਕਿਉਂਕਿ ਜੰਗਲ ਵਾਲੇ ਖੇਤਾਂ ਦਾ ਤੇ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਿਆ ਇਸ ਕਰਕੇ। ਤੇ ਹੁਣ ਆਪਾਂ ਚੱਲਾਂਗੇ ਵੀਰੋ ਜੰਗਲ ਵਾਲੇ ਖੇਤਾਂ ਮਾ ਕਾਫੀ ਦਿਨਾਂ ਬਾਅਦ ਗੇੜਾ ਮਾਰਨ, ਕਿਉਂਕਿ ਉੱਥੇ ਸੂਰ ਸਾਰ ਬਹੁਤ ਆਉਂਦੇ ਆ, ਬਾਂਦਰ ਬੂੰਦਰ। ਤੇ ਬਾਕੀ ਪਾਣੀ ਵੀ ਦੇਖਿਆ ਉੱਥੇ ਜਾ ਕੇ, ਕਿਉਂਕਿ ਕਈ ਦਿਨ ਹੋ ਗਏ ਵੀਰੋ, ਵਧੀਆ ਧੁੱਪ ਤੇ ਮੌਸਮ ਵਧੀਆ ਬਣਿਆ ਹੋਇਆ। ਚਲੋ ਫਿਰ ਮਿਲਦੇ ਹਾਂ ਉੱਥੇ ਜਾ ਕੇ। ਪਹਿਲਾਂ ਆਪਾਂ ਚੱਲਾਂਗੇ ਉਹ ਸਾਹਮਣੇ ਆਪਣੀ ਮੋਟਰ ਤੇ, ਕਿ ਮੋਟਰ ਤੇ ਉੱਥੇ ਗੇੜਾ ਮਾਰ ਕੇ ਆਉਂਦੇ ਆ, ਉੱਥੇ ਵੀ ਨਹੀਂ ਆਪਾਂ ਗਏ। ਤੇ ਵਿਊ ਚੈੱਕ ਕਰੋ ਬਈ ਅੱਜ ਦਾ। ਤੇ ਜਾਂਦੇ ਜਾਂਦੇ ਵੀ ਆਪਾਂ ਨੂੰ ਛੋਟੇ ਛੋਟੇ ਕਤੂਰੇ ਮਿਲ ਗਏ। ਤਾਂ ਦੇਖੋ ਵੀ ਕਿਸ ਤਰ੍ਹਾਂ ਨੇ। Hello, how are you? Hi, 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 hi. ਤੇ ਬਈ ਇੱਕ ਉਹ ਆ ਗਿਆ ਦੇਖੋ। ਹੈਲੋ। ਜੋ ਦੇਖੋ ਬਈ ਪਿੱਛੇ ਪਿੱਛੇ ਲੱਗੇ ਮੇਰੇ ਗੱਡੀ ਕੇ ਮੇਰੀ ਕੇ। ਆ ਦੇਖੋ, ਤੇ ਜਾਂ ਮੈਂ ਰੇਹੜੀ ਲੈ ਕੇ ਆਵਾਂ ਬਈ, ਮੈਨੂੰ ਬਹੁਤ ਵੱਡਾ ਮੇਰੇ ਪਿੱਛੇ ਰਹਿਣਾ। ਤਾਂ ਵੀ ਦੇਖੋ ਬਈ। ਚੰਗਾ, ਬਾਏ।
ਲੈ ਮਿੱਤਰੋ, ਪਹੁੰਚ ਗਏ ਆਪਾਂ ਆਪਣੀ ਮੋਟਰ ਪਾ, ਤੇ ਮੋਟਰ ਪਾ ਕਾਫੀ ਦਿਨ ਹੋ ਗਏ ਆਪਾਂ ਆਏ ਨਹੀਂ, ਤੇ ਅੱਜ ਆਏ ਤੇ। ਤੇ ਇੱਧਰ ਚੈੱਕ ਕਰੋ ਬਈ ਗੱਠੇ, ਅੱਜ ਕੱਲ੍ਹ ਹੀ ਲਾਇਆ ਹੈ ਆਪਾਂ ਨੇ ਤਾਜ਼ੇ ਤਾਜ਼ੇ ਗੱਠੇ। ਤੇ ਬਾਕੀ ਇੱਧਰ ਵੀ ਲਾ ਤੇ ਦੇਖੋ, ਤੇ ਬਾਕੀ ਉਹ ਉੱਧਰ ਗੋਭੀ ਵਾਲੀ ਜਿਹੜੀ ਜਗ੍ਹਾ ਸੀ ਤੇ ਉੱਥੇ ਵੀ ਲਾ ਤੇ। ਬਾਕੀ ਆਪਣੀ ਮੋਟਰ ਆ ਤੇ ਉੱਧਰ ਵੀ ਆਪਾਂ ਨੇ ਲਾ ਤੇ ਦੇਖੋ ਗੱਠੇ, ਤੇ ਇੱਧਰ ਵੀ। ਤੇ ਬਾਕੀ ਪਾਲਕ ਅਜੇ ਤੱਕ ਆਪਣੀ ਖੜੀ ਆ ਬਾਈ, ਗਾਜਰਾਂ, ਤੇ ਇੱਧਰ ਆਪਣਾ ਨਸਲ। ਤੇ ਇਸ ਬਾਈ ਕਈ ਵੀ ਦਿਨ ਹੋ ਗਏ ਪਰ ਰਾਖ ਪਾ ਕੇ ਜਾਣੀ ਦੀ, ਗੁਡਾਈ ਨਾ ਕੀ ਹੋ ਗਈ ਸੀ, ਪਰ ਹਲੇ ਤੱਕ ਨਹੀਂ ਪਈ। ਬਾਕੀ ਕਣਕ ਦੇਖ ਲਓ ਬਈ, ਮਿਸਰਨ ਤੇ ਆ ਗਈ। ਤੇ ਜਨਵਰੀ ਚੱਲ ਰਿਹਾ ਅੱਜ, 27 ਜਨਵਰੀ ਆ, ਤੇ ਫਰਵਰੀ ਮਾ ਵੀਰੋ ਤੁਹਾਨੂੰ ਪਤਾ ਹੈ ਮਿਸਰ ਜਾਣੀ ਆ। ਬਾਕੀ ਇੱਧਰ ਕਣਕ ਸਾਰੀ ਆਪਣੀ ਮਿਸਰਨ ਤੇ ਆਈ ਹੋਈ ਆ ਹੁਣ, ਤੁਸੀਂ ਦੇਖ ਹੀ ਸਕਦੇ ਹੋ। ਦੇਖੋ, ਕਿਉਂਕਿ ਆਹ ਸਰ੍ਹੋਂ ਆਲੇ ਦੁਆਲੇ ਜਿਹੜੀ ਬੀਜੀ ਹੋਈ ਸਰ੍ਹੋਂ ਦੇ ਫੁੱਲ ਦੇਖੋ ਕਿੰਨਾ ਵਧੀਆ ਲੱਗਦੇ ਆ ਵੀਰੋ। ਤੇ ਆ ਵੀ ਹੁਣ ਇਸ ਮਹੀਨੇ 'ਚ ਤੁਹਾਨੂੰ ਪਤਾ ਹੈ ਵੀ ਸਰ੍ਹੋਂ ਮਿਸਰ ਕੇ ਆਪਣਾ ਬਣ ਜੇਗੀ, ਫੁੱਲ ਮਿਸਰ ਕੇ ਸਰ੍ਹੋਂ ਬਣ ਜੇਗੀ, ਤੇ ਬਾਕੀ ਫਿਰ ਵੱਢਣ ਤੇ ਆਏ। ਬਾਕੀ ਮੌਸਮ ਚੈੱਕ ਕਰ ਲਓ ਅੱਜ ਕਾ, ਦੇਖੋ ਆਲੇ ਦੁਆਲੇ ਕਿੰਨਾ ਵਧੀਆ ਵਿਊ ਬਣਿਆ ਹੋਇਆ। ਤੇ ਬਾਕੀ ਸਾਈਕਲ ਆਪਣੀ ਤੇ ਗੱਠੇ ਆਪਾਂ ਲਾ ਤੇ ਇੱਧਰ, ਤੇ ਟਮਾਟਰ ਆਪਣੇ ਹਜੇ ਛੋਟੇ ਹਰੇ ਆ ਤੇ ਫਿਰ ਪੱਟਾਂਗੇ। ਤੇ ਪਹਿਲਾਂ ਆਪਾਂ ਖਾਂਦੇ ਆ ਬਾਈ ਇੱਕ ਮੂਲੀ, ਤੇ ਮੂਲੀਆਂ ਬਹੁਤ ਲੱਗ ਰਹੀਆਂ ਆਪਣੇ, ਜੇ ਕਿਸੇ ਨੂੰ ਚਾਹੀਦਾ ਹੋਵੇ। ਤੇ ਕਾਫੀ ਦਿਨ ਹੋ ਗਏ ਬਾਈ। ਇਹ ਆਹ ਦੇਖ ਲਓ, ਇੱਕ ਮੂਲੀ ਖਾ ਲਿਆ, ਫਿਰ ਚੱਲਦੇ ਆਂ ਆਪਾਂ ਬਾਈ ਜੰਗਲ ਵਾਲੇ ਖੇਤ ਮਾ, ਤੇ ਉੱਥੇ ਦਾ ਵਿਊ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਮੂਲੀ ਮਿਲ ਗਈ ਆਪਾਂ ਨੂੰ, ਤੇ ਫਿਰ ਮਿਲਦੇ ਆਂ ਤੇ ਖਾ ਕੇ ਫਿਰ ਚੱਲਦੇ ਆਂ ਆਪਾਂ ਜੰਗਲ ਵਾਲੇ ਖੇਤਾਂ ਤੇ, ਤੇ ਫਿਰ ਦਿਖਾਉਂਦੇ ਆਂ ਤੁਹਾਨੂੰ ਉੱਥੇ ਦਾ ਮੌਸਮ। ਤੇ ਸੂਰਜ ਆਪਣਾ ਦੇਖੋ ਬਈ ਹੌਲੀ ਹੌਲੀ ਕਰਕੇ ਛਿਪਣ ਲੱਗ ਰਿਹਾ, ਤੇ ਛਿਪ ਗਿਆ ਬਾਈ, ਥੋੜਾ ਜਿਹਾ ਰਹਿ ਗਿਆ ਮਾਮੂਲੀ ਜਿਹਾ, ਤੇ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆਂ। ਉਹ ਦੇਖੋ ਬਈ, ਆਹ ਦੇਖੋ, ਥੋੜਾ ਜਿਹਾ ਰਹਿ ਗਿਆ ਮਾਮੂਲੀ ਜਿਹਾ, ਬਾਕੀ ਛਿਪ ਗਿਆ। ਤੇ ਮੌਸਮ ਚੈੱਕ ਕਰ ਲਓ ਅੱਜ ਕਾ। ਲਓ ਜੀ ਮਿੱਤਰੋ, ਆਪਾਂ ਨੇ ਖਾ ਲਈਆਂ ਮੂਲੀਆਂ ਤੇ ਹੁਣ ਚੱਲਾਂਗੇ ਆਪਾਂ ਜੰਗਲ ਵਾਲੇ ਖੇਤਾਂ ਮਾ। ਤੇ ਸ਼ਾਮ ਕਾ ਮੌਸਮ ਚੈੱਕ ਕਰ ਲਓ, ਕਿੰਨਾ ਵਧੀਆ ਵਿਊ ਬਣਿਆ ਹੁੰਦਾ। ਦੇਖੋ ਬਈ ਸ਼ਾਮ ਨੂੰ, ਤੇ ਆਪਣੀ ਰੇਂਜਰ ਸਾਈਕਲ ਤੇ ਆਪਣੇ ਦੇਖਦਿਆਂ ਦੇਖਦਿਆਂ ਵੀਰੋ ਦੇਖੋ ਸੂਰਜ ਆ ਜਿਹੜਾ ਛਿਪ ਗਿਆ ਤੇ ਮੌਸਮ ਹੋਣ ਲੱਗਿਆ ਹਨੇਰਾ। ਤੇ ਚਲੋ ਫਿਰ ਚੱਲਦੇ ਆਂ ਜੰਗਲ ਵਾਲੇ ਖੇਤਾਂ ਮਾ, ਉੱਥੇ ਜਾ ਕੇ ਦੇਖਦੇ ਆਂ ਕੀ ਹਾਲਾਤ ਨੇ। ਤੇ ਚਲੋ ਫਿਰ ਮਿਲਦੇ ਆਂ ਉੱਥੇ ਜਾ ਕੇ।
ਲੈ ਮਿੱਤਰੋ, ਤੇ ਹੁਣ ਪਹੁੰਚ ਗਏ ਆਪਾਂ ਜੰਗਲ ਵਾਲੇ ਖੇਤਾਂ ਮਾ। ਤੇ ਇੱਧਰ ਦੇਖ ਲਓ ਬਈ, ਆਹ ਜੰਗਲ ਆ ਸਾਰਾ, ਤੇ ਇੱਧਰ ਵੀ ਤੇ ਇੱਧਰ ਵੀ, ਤੇ ਇੱਧਰ ਆਪਣੇ ਖੇਤ ਆ ਗਏ। ਆਹ ਦੇਖੋ ਬਈ, ਤੇ ਦੇਖੋ ਬਈ, ਜਿਹੜੀ ਹਫ਼ਤਾ ਕੁ ਧੁੱਪ ਪਈ ਆ, ਖੇਤ ਦੇਖ ਕਿਵੇਂ ਸੁਕਾ ਦੇ। ਤੇ ਆਪਾਂ ਪਿਛਲੇ ਵਲੌਗ ਮਾ ਤੁਹਾਨੂੰ ਦਿਖਾਇਆ ਤਾ, ਆਪਣੇ ਖੇਤ ਮਾ ਪਾਣੀ ਓ ਪਾਣੀ ਖੜਿਆ ਤਾ। ਤੇ ਜਿਹੜੀ ਹਲੇ ਹਫ਼ਤਾ ਕੁ ਧੁੱਪ ਪਈ ਆ, ਦੇਖੋ ਬਈ ਕਿਤਨਾ ਖੇਤ ਸੁਕਾ ਕੇ ਗੇਰਤੀ ਏ, ਤੇ ਦੁਬਾਰਾ ਪਾਣੀ ਲੱਗਣ ਵਾਲਾ ਹੋ ਗਿਆ। ਤੇ ਵਧੀਆ ਹੁਣ ਕਣਕ ਠੀਕ ਆ। ਤੇ ਬਾਕੀ ਇੱਧਰ ਚੱਲਦੇ ਆਂ ਆਪਾਂ ਅੱਗੇ, ਸੂਰਾਂ ਨੂੰ ਦੇਖਦੇ ਆਂ ਕੀ ਹਾਲ ਕੀਤਾ ਹੋਇਆ ਉੱਥੇ। ਤੇ ਬਾਕੀ ਇੱਧਰ ਝਟਕਾ ਲੱਗ ਰਿਹਾ ਤੇ ਇੱਧਰ ਆਪਾਂ ਲਾ ਰੱਖਿਆ, ਇਸ ਦੇ ਉੱਪਰ ਟੱਪ ਕੇ ਫਿਰ ਆਪਾਂ ਅੱਗੇ ਚੱਲਦੇ ਆਂ, ਤੁਹਾਨੂੰ ਦਿਖਾਉਂਦੇ ਆਂ। ਆਹ ਦੇਖ ਲਓ ਬਈ, ਰੱਸੀਆਂ ਰੱਸੀਆਂ ਲਾ ਰਖੀਆਂ ਉੱਧਰ ਵੀ ਤੇ ਇੱਧਰ ਵੀ, ਕਿਉਂਕਿ ਆਹ ਸੂਰਾਂ ਤੋਂ ਲਾਈਆਂ ਹੋਈਆਂ ਬਈ, ਸੂਰ ਬਹੁਤ ਤੰਗ ਕਰਾਂ ਉਰਾਂ। ਤੇ ਆਪਾਂ ਇੱਧਰ ਹੀ ਚੱਲਦੇ ਆਂ ਕਿਉਂਕਿ ਉੱਧਰ ਕੋਈ ਪਤਾ ਨਹੀਂ ਲੱਗਦਾ। ਤੇ ਆਹ ਕਣਕ ਦੇਖ ਲਓ ਬਈ, ਉੱਪਰ ਉੱਪਰ ਦੇ ਕਿਵੇਂ ਖਾ ਰੱਖੀ ਆ ਬਾਂਦਰਾਂ ਨੇ, ਆਹ ਸੂਰਾਂ ਨੇ ਦੇਖ ਲਓ ਬਈ ਵਿੱਚ। ਤੇ ਆਹ ਦੇਖ ਲਓ, ਤੇ ਆਹ ਦੇਖੋ ਕਿੱਡੀ ਕਿੱਡੀ ਪੈੜਾਂ ਸੂਰਾਂ ਕੀ, ਸਾਰੀ ਕਣਕ ਮਾ ਨਾਸ ਮਾਰਿਆ ਪਿਆ। ਤੇ ਬਾਕੀ ਜਿਹੜੀ ਵੀਰੋ ਧੁੱਪ ਪਈ ਆ ਹੁਣ ਹਫ਼ਤਾ ਕੁ, ਤੇ ਉਸਨੇ ਦੇਖੋ ਬਈ ਮੈਂ ਇਸ ਖੇਤ ਦੇ ਵਿੱਚ ਤੁਰ ਰਿਹਾ, ਤੇ ਹਫ਼ਤਾ ਕੁ ਪਹਿਲਾਂ ਇਸ ਖੇਤ ਮਾ ਇੰਨਾ ਕੁ ਪਾਣੀ ਤਾ। ਦੇਖ ਲਓ ਬਈ ਸੂਰਾਂ ਨੇ, ਆਹ ਦੇਖ ਲਓ, ਆਹ ਦੇਖੋ ਸੂਰਾਂ ਨੇ ਕੀ ਹਾਲ ਕਰ ਰੱਖਿਆ। ਆਹ ਦੇਖੋ ਵਿੱਚ ਤਾਂ ਸੱਤਿਆਨਾਸ ਹੀ ਕਰਿਆ ਪਿਆ ਬਈ ਸੂਰਾਂ ਨੇ। ਤੇ ਆਹ ਜੰਗਲ ਕੇ ਦੇਖੋ ਵਿੱਚ ਤੇ ਆਉਂਦੇ ਆ ਰਾਤ ਨੂੰ ਸੂਰ। ਤੇ ਬਾਕੀ ਤੁਹਾਨੂੰ ਮੈਂ ਕਈ ਵਲੌਗਾਂ ਮਾ ਦਿਖਾਇਆ ਬਈ ਪਿੱਛਾ, ਪਿਛਲੇ ਵਲੌਗਾਂ ਮਾ, ਤੇ ਬਹੁਤ ਨਾਸ ਕਰ ਰੱਖਿਆ ਸੂਰਾਂ ਨੇ। ਆਹ ਦੇਖ ਲਓ, ਆਹ ਦੇਖੋ ਬਈ ਕਿੱਡੀ ਕਿੱਡੀ ਪੈੜਾਂ ਸੂਰਾਂ ਦੀਆਂ। ਆਹ ਦੇਖੋ ਵੱਟ ਕਾ ਹਾਲ। ਤੇ ਇੱਧਰ ਬਾਂਦਰਾਂ ਨੇ ਜਿਹੜੀ ਖਾ ਰਖੀ ਆ। ਬਾਕੀ ਉੱਧਰ ਦੇਖਦੇ ਆ ਬਈ, ਉੱਧਰ ਪਾਣੀ ਹੋ ਸਕਾ ਆਪਣੇ ਖੇਤ ਮਾ, ਕਿਉਂਕਿ ਉੱਧਰ ਬਹੁਤ ਜ਼ਿਆਦਾ ਪਾਣੀ ਤਾ, ਆਪਾਂ ਵਲੌਗ ਮਾ ਤੁਹਾਨੂੰ ਪਿਛਲੇ ਮਾ ਦਿਖਾਇਆ ਤਾ। ਬਾਕੀ ਵੀਰੋ ਸੂਰਾਂ ਨੇ ਜਿਹੜੀ ਬਹੁਤ ਖਸਤਾ ਹਾਲਤ ਕਰ ਰੱਖੀ ਆ, ਤੇ ਪਾਣੀ ਤਾਂ ਬਈ ਸੁੱਕ ਗਿਆ, ਦੇਖੋ ਇੱਧਰ। ਤੇ ਪਾਣੀ ਸੁੱਕ ਗਿਆ ਤੇ ਕਣਕ ਤਾਂ ਪੀਲੀ ਹੋ ਗਈ, ਕਾਫੀ ਦਿਨਾਂ ਬਾਅਦ ਪਾਣੀ ਸੁੱਕਿਆ ਤੇ ਜਿਹੜੀ ਧੁੱਪ ਪਈ ਆ ਹਫ਼ਤਾ ਕੁ। ਤੇ ਬਾਕੀ ਸੂਰਾਂ ਦਾ ਬਈ ਜਿਹੜਾ ਵਿਸ਼ਾ ਜਾਰੀ ਆ, ਦੇਖ ਲਓ ਵੱਟ ਕਾ ਹਾਲ। ਤੇ ਇੱਧਰ ਦੇਖ ਲਓ ਬਈ ਕਿੱਡੀ ਕਿੱਡੀ ਪੈੜਾਂ ਪਾ ਰਖੀਆਂ, ਦੇਖੋ। ਸੂਰ ਤਾਂ ਵੀ ਹਟਦੇ ਨਹੀਂ। ਤੇ ਇੱਧਰ ਦੇਖ ਲਓ ਬਈ ਪੀਲੀ ਹੋ ਗਈ ਸਾਰੀ ਕਣਕ। ਤੇ ਆਹ ਦੇਖ ਲਓ ਬਈ ਸੂਰਾਂ ਨੇ ਹਾਲ। ਆਹ ਦੇਖੋ ਬਈ, ਦੇਖ ਸਕਦੇ ਹੋ ਤੁਸੀਂ ਵੀ ਸੂਰਾਂ ਨੇ ਦੇਖੋ। ਤੇ ਆਹ ਉਰੇ ਵੱਟ ਤੀ ਤੇ ਸਾਰੀ ਦੇਖੋ ਕਿਵੇਂ ਕਰ ਰੱਖੀ ਆ, ਦੇਖੋ। ਐਵੇਂ ਦੀ ਵੱਟ ਸੀ, ਤੁਹਾਨੂੰ ਦਿਖਾਉਂਦੇ ਆ। ਇਹ ਆਹ ਐਵੇਂ ਦੀ ਵੱਟ ਸੀ ਇਹ ਜਿਹੜੀ ਹੁਣ ਸਾਰੀ ਦੇਖੋ ਕੀ ਹਾਲ ਕਰ ਰੱਖਿਆ ਪਿੱਛੇ।
ਤੇ ਬਾਕੀ ਇੱਧਰ ਹਲੇ ਥੋੜ੍ਹਾ ਥੋੜ੍ਹਾ ਪਾਣੀ ਬਾਈ ਖੜਿਆ, ਕਿਉਂਕਿ ਇੱਧਰ ਬਹੁਤ ਜ਼ਿਆਦਾ ਪਾਣੀ ਸੀ, ਮੈਂ ਆਪਾਂ ਤੁਹਾਨੂੰ ਕਈ ਬਲੌਗਾਂ ਦੇ ਵਿੱਚ ਦਿਖਾਇਆ ਸੀ। ਤੇ ਆਹ ਖੰਭਾ ਜਿਹੜਾ ਦੇਖੋ, ਖੰਭੇ ਤੋਂ ਇੱਧਰ ਇੱਧਰ ਖਾਸਾ ਪਾਣੀ ਸੀ, ਕਣਕ ਵੀ ਪੀਲੀ ਹੋਈ ਪਈ ਆ, ਹਲੇ ਤੱਕ ਖੜਿਆ। ਤੇ ਇੱਧਰ ਵੀ ਖੜਿਆ ਹਲੇ ਪਾਣੀ। ਆਹ ਦੇਖੋ ਵੀ ਸੂਰਾਂ ਨੇ ਇਹ ਆਹ ਦੇਖ ਲਓ, ਸਾਰੀ ਕਣਕ ਮਿੱਧ ਕੇ ਕੀ ਹਾਲ ਕੀਤਾ ਹੋਇਆ। ਤੇ ਬਾਕੀ ਸੂਰ ਬਈ ਹਲੇ ਘਟੇ ਆ ਥੋੜ੍ਹੇ ਜਿਹੇ, ਕਿਉਂਕਿ ਆਹ ਪਿਛਲਾ ਜਿਹੜਾ ਹਾਲਾਤ ਆ ਜਿਹੜੇ ਪਿੱਛੇ ਦੇ ਆ, ਬਾਕੀ ਹੁਣ ਆਪਾਂ ਨੂੰ ਦਿਖੇ ਨਹੀਂ ਜਿਹੜੇ ਨਵੇਂ। ਤੇ ਇੱਧਰ ਵੀ ਦੇਖ ਲਓ, ਤੇ ਇੱਧਰ ਜੰਗਲ ਆ ਗਿਆ ਸਾਰਾ, ਇਹ ਜੰਗਲ ਆ ਬਈ। ਤੇ ਇਹ ਰੱਸੀ ਲਾਈ ਹੋਈ ਆ ਬਈ, ਆ ਸੂਰਾਂ ਤੋਂ ਲਾਈ ਹੋਈ ਆ ਸਾਰੀ ਰੱਸੀ ਜਿਹੜੀ। ਤੇ ਮਨੀ ਦੀ ਕਣਕ ਆ ਗਈ, ਮਨੀ ਬਲੌਗਰ ਦੀ। ਦੇਖੋ ਬਈ ਕਿਵੇਂ ਪੀਲੀ ਹੋ ਗਈ ਸਾਰੀ ਕਣਕ। ਤਾਂ ਇੱਧਰ ਆਪਣੀ ਆ ਬਾਈ, ਦੇਖੋ ਇਹ ਵੀ ਪੀਲੀ ਹੋਈ ਵੀ ਆ। ਤੇ ਬਾਕੀ ਖੇਤ ਜਿਹੜਾ ਮਤਲਬ ਧੁੱਪ ਲੱਗਣ ਲੱਗ ਰਹੀ ਆ, ਰੇਹ ਰੂਹ ਪਾ ਕੇ ਸਹੀ ਹੋ ਜਾਏਗੀ ਜੇ ਨਾ ਸੂਰ ਆਣ ਹੁਣ, ਕਿਉਂਕਿ ਸੂਰ ਵੀਰੋ ਬਹੁਤ ਨੁਕਸਾਨ ਕਰਦੇ ਆ ਇਹਦੇ ਵਿੱਚ ਆ ਕੇ। ਤੇ ਸ਼ਾਮ ਦਾ ਵੇਲਾ ਹੋ ਗਿਆ ਬਾਈ, 6 ਵੱਜ ਗਏ ਸ਼ਾਮ ਕੇ। ਤੇ ਦਿਨਾਂ ਦਾ ਫਰਕ ਪੈ ਗਿਆ, ਕਿਉਂਕਿ 6 ਵਜੇ ਬਾਈ ਜਿਹੜਾ ਜ਼ਿਆਦਾ ਠੰਡਾ ਮਤਲਬ ਲੋਹੜੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਪਤਾ ਹੀ ਆ ਦਿਨਾਂ ਦਾ ਫਰਕ ਹੁੰਦਾ, ਤੇ ਬਾਅਦ 'ਚ ਦਿਨ ਥੋੜ੍ਹੇ ਜਿਹੇ ਬੜੇ ਹੋ ਜਾਂਦੇ ਆ। ਤੇ ਹੁਣ ਫਰਕ ਆ, ਕਿਉਂਕਿ 6 ਵਜੇ ਬਹੁਤ ਹਨੇਰਾ ਹੋ ਜਾਂਦਾ ਤਾ, ਤੇ ਹੁਣ 6 ਵੱਜ ਗਏ। ਤੇ ਹੁਣ ਦੇਖੋ ਵੀ ਥੋੜ੍ਹਾ ਜਿਹਾ ਦਿਨ ਹਲੇ ਤੱਕ ਖੜਿਆ, ਦੇਖ ਸਕਦੇ ਹੋ ਤੁਸੀਂ। ਖੇਤ ਮਾ ਗੇੜਾ ਮਾਰਨ ਆਏ ਤੇ ਆਪਾਂ ਮੈਂ ਕਿਹਾ ਦਿਖਾ ਦਈਏ ਆਪਣੇ ਬਾਈਆਂ ਨੂੰ ਤੇ ਹਾਲਾਤ ਇੱਧਰ ਕੇ। ਤੇ ਬਾਕੀ ਸੂਰ ਬਾਈ ਆਉਂਦੇ ਆ, ਰਾਤ ਨੂੰ ਆਉਂਦੇ ਆ। ਤੇ ਇੱਧਰ ਦੇਖ ਲਓ ਬਈ, ਜੇ ਸਾਰਾ ਕੁਛ ਮੀਂਹ ਦੇ ਕਾਰਨ ਤੇ ਠੰਡ ਜਿਹੜਾ ਕੋਰਾ, ਕਿਉਂਕਿ ਠੰਡ ਘਟ ਗਈ ਬਈ ਹੁਣ, ਤੇ ਸਵੇਰ ਸ਼ਾਮ ਦੀ ਆ ਤੇ ਕੋਰਾ ਪੈਣ ਲੱਗ ਗਿਆ। ਕੋਰੇ ਕਾਰਨ ਬਈ ਦੇਖੋ ਇੱਧਰ ਬਰਸੀਨਾ ਬਰਸੂਨਾ ਤੇ ਕਣਕਾਂ ਕੁਣਕਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ। ਤੇ ਕਣਕਾਂ ਵੀ ਨਹੀਂ ਉੱਠ ਰਹੀਆਂ, ਨਾ ਹੀ ਬਰਸੀਨਾਂ ਉੱਠ ਰਹੀਆਂ। ਤੇ ਬਰਸੀਨ ਆਪਾਂ ਅੱਧਾ ਕਿੱਲਾ ਪਾਇਆ ਹੋਇਆ ਬਾਈ, ਤੇ ਉੱਠ ਨਹੀਂ ਰਹੀ। ਆਪਾਂ ਸਪਰੇਅ ਵੀ ਕਰ ਲਈ ਤੇ ਰੇਹ ਵੀ ਬਾਈ ਤਿੰਨ ਚਾਰ ਪਾ ਲਈਏ। ਤੇ ਇੱਧਰ ਦੇਖ ਲਓ ਬਈ ਸੂਰਾਂ ਨੇ ਆਹ ਟੋਏ ਦੇਖੋ, ਆਹ ਸੂਰਾਂ ਦਾ ਹੀ ਕੰਮ ਆ ਸਾਰੇ। ਇਹ ਦੇਖੋ ਕਿਵੇਂ ਟੋਏ ਪੱਟੇ ਹੋਏ ਆ। ਤੇ ਸ਼ਾਮ ਕਾ ਵੇਲਾ ਹੋ ਗਿਆ ਬਾਈ। ਤੇ ਐਵੇਂ ਵੀਰੋ ਅੱਜ ਦਾ ਬਲੌਗ ਹੁਣ ਤੁਹਾਨੂੰ ਮੈਂ ਦਿਖਾਇਆ ਜਿਹੜੇ ਸੂਰ ਆ, ਆਹ ਦੇਖ ਲਓ ਬਾਈ, ਆਹ ਦੇਖੋ ਕਿਵੇਂ ਟੋਏ ਮਾਰ ਰਹੇ ਆ। ਤੇ ਖਾਂਦੇ ਘੱਟ ਆ ਬਾਈ, ਉਜਾੜਾ ਜ਼ਿਆਦਾ ਕਰਦੇ ਆ। ਤੇ ਬਾਂਦਰਾਂ ਨੇ ਆਹ ਦੇਖ ਲਓ ਕਿਵੇਂ ਵਿੱਚ ਵਿੱਚ ਖਾਈ ਹੋਈ ਆ। ਤੇ ਆਹ ਦੇਖੋ ਇੱਧਰ ਸਾਰੀ ਉੱਪਰ ਉੱਪਰ ਤੋਂ ਖਾਈ ਆ, ਦੁਬਾਰਾ ਫੁੱਟ ਰਹੀ ਆ। ਤੇ ਬਾਕੀ ਕਈ ਦਿਨ ਹੋ ਗਏ ਸੀ ਆਪਾਂ ਇੱਧਰ ਦਾ ਬਲੌਗ ਨਹੀਂ ਪਾਇਆ ਸੀ, ਪਰ ਸੂਰ ਥੋੜ੍ਹੇ ਜਿਹੇ ਹਲੇ ਘਟੇ ਆ, ਕਿਉਂਕਿ ਇਹ ਪੈੜਾਂ ਪੂੜਾਂ ਮੈਂ ਤੁਹਾਨੂੰ ਦਿਖਾਈਆਂ ਵਿੱਚ ਦੀ, ਇਹ ਮਤਲਬ ਪੁਰਾਣੀਆਂ, ਆਹ ਦੇਖ ਲਓ। ਤੇ ਰਾਹ ਦੇਖ ਲਓ ਬਈ ਕੀ ਹਾਲ ਕੀਤਾ ਹੋਇਆ ਕਣਕ ਦਾ ਵਿੱਚ ਦੀ, ਵਿੱਚ ਵੜ ਕੇ ਪਤਾ ਲੱਗਦਾ ਬਈ। ਆਹ ਦੇਖੋ, ਆਹ ਦੇਖ ਲਓ।
ਆਹ ਦੇਖ ਲਓ, ਜਿਵੇਂ ਆਪਾਂ ਕਹਿੰਦੇ ਨੇ ਵੀ ਡੰਗਰ ਵੜਦੇ ਆ ਬੜੇ ਬੜੇ, ਐਵੇਂ ਮਤਲਬ ਗਾਹ ਮਚਾਇਆ ਹੋਇਆ। ਬਈ ਸੂਰ ਆ ਨਾ ਜਿਹੜੇ, ਸੂਰ ਬਹੁਤ ਨੁਕਸਾਨ ਕਰਦੇ ਆ ਤੇ ਬਾਂਦਰ ਨਹੀਂ ਇੰਨਾ ਕਰਦੇ ਜਿੰਨਾ ਸੂਰ ਕਰਦੇ ਆ, ਕਿਉਂਕਿ ਸੂਰ ਵੀਰੋ ਖੜਬਦੇ ਜ਼ਿਆਦਾ ਤੇ ਖਾਂਦੇ ਘੱਟ ਆ ਤੇ ਖੜਬਦੇ ਜ਼ਿਆਦਾ। ਬਾਕੀ ਦੇਖ ਲਓ ਜੰਗਲ ਆ ਕੋਲ ਕੋਲ। ਤੇ ਬਾਕੀ ਵੀਰੋ ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਤੇ ਵੀਡੀਓ 'ਚ ਹੀ ਅਗਲੀ 'ਚ ਮਿਲਦੇ ਆ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਨਮਸਤੇ ਜੀ। ਬਾਕੀ ਵੀਰੇ ਬੜੀ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਆਪਾਂ ਤੁਹਾਨੂੰ ਹਰ ਰੋਜ਼ ਇਦਾਂ ਦੀ ਵੀਡੀਓ ਪਾਉਂਦੇ ਰਹਾਂਗੇ ਤੇ ਪਿੰਡਾਂ ਦੇ ਵਿੱਚ ਦਿਖਾਉਂਦੇ ਰਹਾਂਗੇ। ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਤੇ ਮੌਸਮ ਹੋ ਗਿਆ ਹਨੇਰਾ ਤੇ ਆਹ ਦੇਖ ਲਓ ਵੀਰੋ, ਦਿਨ ਪੂਰਾ ਛਿਪ ਗਿਆ ਤੇ ਹੁਣ ਚੱਲਦੇ ਆਪਾਂ ਨੂੰ ਘਰਾਂ ਨੂੰ। ਤੇ ਬਾਕੀ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।